<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ 12:10 ਤੇ ਤਰੀਕ ਹੋ ਗਈ ਅੱਜ 23 ਤੇ ਦਿਨ ਅੱਜ ਸੰਡੇ, ਐਤਵਾਰ। ਤੇ ਔਰੰਗਾਬਾਦ ਰਹਿ ਗਿਆ ਬਾਬਿਓ 50 ਕਿਲੋਮੀਟਰ। ਤੇ ਇੱਧਰ ਕਣਕਾਂ ਦੇਖ ਲਓ, ਪੱਕ ਵੀ ਗਈਆਂ ਮਹਾਰਾਸ਼ਟਰ 'ਚ। ਤੇ ਇੱਧਰ ਨਾ ਮਤਲਬ ਜਿਹੜਾ ਜਲਗਾਉਂ ਵਾਲਾ ਏਰੀਆ ਉੱਧਰ, ਇੱਧਰ ਤਾਂ ਫਿਰ ਵੀ ਉੱਦਾਂ ਲਾਉਂਦੇ ਆ, ਉੱਧਰ ਲਾਉਂਦੇ ਆ ਬੈੱਡਾਂ ਪਰ ਕਣਕ। ਉਹ ਜਲਗਾਉਂ ਵਾਲਾ ਏਰੀਆ ਨਹੀਂ ਲੱਗਦਾ ਵੀ ਮਹਾਰਾਸ਼ਟਰ ਵਾਲਾ। ਆ ਇੱਧਰ ਛੋਟੇ ਛੋਟੇ ਕਿਆਰੇ ਪਾ ਕੇ ਲਾਉਂਦੇ ਆ, ਉੱਧਰ ਬੈੱਡਾਂ ਪਰ ਲਾਉਂਦੇ ਆ ਕਈ। ਇਹ ਹੁਣ ਅੱਗੇ ਕਿਤੇ ਚਾਹ ਚੂਹ ਪੀਨੇ ਆ ਰੁਕ ਕੇ ਤੇ ਫੇਰ ਸੁਣਾਉਂਦੇ ਆ ਤੁਹਾਨੂੰ ਗੱਲਾਂ ਬਾਤਾਂ, ਹਨਾ। ਆਹ ਦੇਖੋ, ਸਾਰੀ ਕਣਕਾਂ ਨਿਸਰੀ ਵੀ ਖੜੀਆਂ, ਪੱਕੀ ਵੀ ਐਨ। ਨਿਸਰਨਾ ਮਤਲਬ ਛਿੱਟੇ ਆ ਨਾ, ਪੱਕਣਾ ਅਲੱਗ ਹੁੰਦਾ। ਇਹ ਗੱਲਬਾਤ ਐ ਆ ਵੀ ਬਲੌਗ ਜਿਹੜਾ ਕੱਲ੍ਹ ਦੇਖਿਆ ਤੁਸੀਂ, ਉਹ 2 ਦਿਨਾਂ 'ਚ ਸ਼ੂਟ ਕੀਤਾ ਅਸੀਂ ਤੇ ਉਹਦੀ ਟਾਈਮਿੰਗ ਥੋੜ੍ਹੀ ਅੱਗੇ ਪਿੱਛੇ ਹੋ ਸਕਦੀ ਆ, ਬਾਕੀ ਐਡਜਸਟ ਕਰ ਲਿਓ ਹੁਣ। ਤੇ
ਉਹਦੇ ਜਿਹੜਾ ਮੈਂ ਬਣਾਇਆ ਸੀ ਨਾ, ਉਹਦੇ 'ਚ ਸਮਝ ਆ ਜਾਣੀ ਜੇ ਉਹ ਡਿਲੀਟ ਨਾ ਕਰਨਾ ਪੈਂਦਾ।
ਆ ਇਹਦਾ ਬਲੌਗ ਡਿਲੀਟ ਕਰਨਾ ਪੈ ਗਿਆ। ਇਹਦਾ ਫੋਨ ਦਾ ਰੋਟੇਟ ਨਹੀਂ ਹੋ ਰਿਹਾ। ਮਤਲਬ ਜਿਹੜਾ ਆਹ ਬਲੌਗ ਉਹ ਕਰਦੇ ਆ ਨਾ ਆਪਾਂ, ਉਹ ਐਦਾਂ ਬਣਾਉਂਦੇ ਆ, ਉਹ ਇਹਦੇ 'ਚ ਐਦਾਂ ਆਇਆ ਵਾ ਸੀਗਾ ਐ। ਚਲੋ, ਹੋ ਜਾਂਦਾ। ਆਹ ਦੇਖੋ, ਵਿੱਚ ਵਿੱਚ ਗੰਨਾ ਉਹ ਕਰਿਆ ਵਾ, ਬੀਜਿਆ ਵਾ। ਹੁਣ ਭੁੱਖ ਲੱਗਿਆ ਯਾਰ। ਲਓ ਵੀ ਮਿੱਤਰੋ, ਟਾਈਮ ਹੋ ਗਿਆ 2 ਵੱਜ ਕੇ 13 ਮਿੰਟ।
दाल तड़का है, दूध सेव है, मसाला सेव है, बेसन खट्टा, दही, रायता, पालक पनीर, शाही पनीर, मटर पनीर, वेज वेज। एक तो दूध एक दूध पे सेव।
और दूसरा?
दो, जो मर्जी, दाल लवा ला, दाल वाला, चने लवा ला, जो मर्जी लवा ला।
चना है ना?
चना काले वाला।
काले वाला गार्डन चना।
एक काला चना लगा दे।
ਕੜ੍ਹੀ ਮਿਕਸ ਕਰਾ ਲੈ।
हैं?
ਚਨਾ ਕੜ੍ਹੀ ਮਿਕਸ। ਕੜ੍ਹੀ ਚਨਾ ਮਿਕਸ
चना कढ़ी मिक्स कॉम्बिनेशन।
हाँ, कढ़ी में चना।
कढ़ी बनाने का?
नहीं, नहीं।
ना ना, कढ़ी चना, कढ़ी चना। यूट्यूब पे डालेंगे।
ब्लॉग बना रहे क्या?
हाँ।
फिर क्या लगाऊं, बताओ?
एक तो सेव, दूध सेव हो गया। और ਉਹਦੀ ਵੀ ਬਣਾ ਉਧਰ ਨੂੰ।
ਹਾਂ, ਇਹਦੀ ਤਾਂ ਬਣ ਜੂਗੀ।
एक दूध में सेव हो गया। हाँ, और पालक पनीर, शाही पनीर, मटर पनीर, कुछ दाल तड़का।
कढ़ी चना।
कढ़ी चना एक।
हाँ। मिक्स। हाँ, कढ़ी और चना मिक्स, बस। मिर्ची कम। ਲਾ ਬਈ, ਘੰਟਾ ਤਾਂ ਸਮਝਾਣੇ 'ਚ ਲੱਗ ਗਿਆ ਉਹਨੂੰ। ਉਧਰ ਉਹ ਦਿਖ ਰਿਹਾ ਨਾ ਹਾਈ ਫਾਈ ਡਰਾਈਵਰ, ਪਤਾ ਰੋਟੀ ਨਹੀਂ ਖਾ ਰਹੇ ਤੇ ਉਰੇ ਬੈਠੇ, ਜੇ ਕੋਈ ਰੋਟੀ ਖਾ ਰਿਹਾ ਹੁੰਦਾ ਸੀ, ਫੜ ਕੇ ਥੱਲੇ ਤਾਰ ਲੈਣਾ ਤਾ।
ਉਹ ਫੇਰ ਲੈ ਕੇ।
ਪਤਾ ਕਿਆ ਕਰਦਾ ਇਹ? ਉਹ ਦੇਖੋ ਕਿੰਨੀ ਸਪੀਡ 'ਚ ਉਹ ਕਰਦਾ, ਮਿੱਟੀ ਉਡਾ ਰਿਹਾ ਵੀ ਉਰੇ ਹੋਟਲ ਪਰ ਬੰਦੇ ਰੋਟੀ ਖਾ ਰਹੇ ਆ, ਹੈਂ। ਉਹ ਚੱਲ ਹੁਣ ਤਾਂ ਖਾ ਨਹੀਂ ਰਿਹਾ ਕੋਈ, ਤਾਂ ਨਹੀਂ ਬੋਲ ਰਹੇ।
ਇਹ ਡੰਡਾ ਲੈ ਲਵੇ ਖੁੰਗਰੀਆਂ ਵਾਲਾ।
ਮਾਰੇ 100 ਗਿਣੇ ਇੱਕ।
ਖੁੰਗਰੀਆਂ ਵਾਲਾ ਡੰਡਾ ਫੇਰੇ।
ਹਾਂ।
ਜਿਹੜਾ ਇਹ ਵੀ ਨਾ ਪਤਾ ਲੱਗੇ ਵੀ ਵੱਜਿਆ ਕਿਆ ਹੈ।
ਘੰਟਾ ਹੋ ਗਿਆ, ਟਰਾਲੀ ਨਹੀਂ ਬੈਕ ਲੱਗ ਰਹੀ ਉਹਦੇ ਪਰ, ਇੰਨੀ ਜਗ੍ਹਾ ਪਈ ਆ ਉੱਥੇ, ਉਹਦੇ ਬਰਾਬਰ ਲਾਣੀ ਆ। ਅੱਗੇ ਭਜਾ ਲਊ ਜੂਗਾ, ਅੱਗੇ ਫੇਰ ਬੈਕ ਕਰ ਲੂਗਾ, ਫੇਰ ਭਜਾ ਲੈ ਜੂਗਾ, ਫੇਰ ਬੈਕ ਕਰ ਲੂਗਾ। ਇਹ ਜਿਹੜਾ ਕੰਮ ਆ।
ਦੱਸ ਕੇ ਤਾਂ ਹਟਿਆ, ਕਹਿੰਦਾ ਤਵੀ ਵਾਲਾ ਡਰਾਈਵਰ ਹੈ।
ਹੋਟਲ ਵਾਲਾ ਕਹਿੰਦਾ ਉਸਤਾਦ ਉਰੇ ਆ, ਅਸੀਂ ਉੱਥੇ ਬੈਠੇ ਤੇ, ਕਹਿੰਦਾ ਉਰੇ ਬੈਠੋ ਯਾਰ, ਤੁਹਾਨੂੰ ਅੰਦਰ ਬਿਠਾ ਕੇ ਖਾਊਂਗਾ ਰੋਟੀ। ਕਹਿੰਦਾ ਇਹ ਸੀਗੇ, ਕਹਿੰਦਾ ਟਰੈਕਟਰਾਂ ਦੇ ਡਰਾਈਵਰ, ਇਹ ਤਵੀਆਂ ਵਾਲੇ ਡਰਾਈਵਰ ਸੀਗੇ, ਇਹਨਾਂ ਨੂੰ ਦੇਤੀ ਗੱਡੀਆਂ ਬੜੇ ਉਹਦੇ ਕੰਪਨੀਆਂ ਨੇ। ਬਾਏ ਭਜਾ ਲੈਂਦੇ ਆ ਇੱਧਰ ਨੂੰ ਉੱਧਰ ਨੂੰ, ਕਹਿੰਦਾ ਚਾਰ ਪੰਜ ਬੰਦੇ ਮਾਰ ਦਿੰਦੇ ਆ। ਤਵੀਆਂ ਵਾਲੇ ਡਰਾਈਵਰ ਹੈ ਕਿ ਨਹੀਂ? ਸਹੀ ਬਾਤ ਆ ਨਾ?
ਗੱਲ ਤਾਂ ਠੀਕ ਹੈ।
ਹਾਂਜੀ ਮਿੱਤਰੋ, ਹੋਟਲ ਵਾਲਾ ਲੈ ਗਿਆ ਸੀਗਾ ਆਪਣੇ ਤੋਂ ਫੋਨ ਫੜ ਕੇ, ਕਹਿੰਦਾ ਮੈਂ ਆਪਣੇ ਹੋਟਲ ਦੀ ਵੀਡੀਓ ਬਣਾਉਣੀ ਆ ਵੀ, ਕਹਿੰਦਾ ਬਲੌਗ 'ਚ ਪਾਈਂ। ਇਹ ਹੋਟਲ ਆ ਬਾਈ ਔਰੰਗਾਬਾਦ ਬਾਈਪਾਸ ਤੇ ਆ, ਇਹ ਜਿਹੜਾ 40 ਗਾਉਂ ਨੂੰ ਰੋਡ ਗਿਆ, ਉਹਦੇ ਤੇ ਹੋਟਲ ਆ ਤੇ ਰਾਜਸਥਾਨੀ ਹੋਟਲ ਆ। ਤੇ ਇੱਥੇ ਭਾਈ ਪਾਰਕਿੰਗ ਪੂਰਕਿੰਗ ਤੁਸੀਂ ਦੇਖ ਸਕਦੇ ਆ, ਬੜੀ ਖੁੱਲ੍ਹੀ ਡੁੱਲ੍ਹੀ ਪਾਰਕਿੰਗ ਆ ਤੇ ਨਹਾਣੇ ਧੋਣੇ ਨੂੰ ਵਿਵਸਥਾ ਐਨ ਇੱਕ ਨੰਬਰ ਆ। ਤੇ ਰੋਟੀ ਪਾਣੀ ਵੀ ਬਾਈ ਠੀਕ ਆ ਬੰਦੇ ਦਾ, ਕੋਈ ਨਾ ਜ਼ਿਆਦਾ ਮਹਿੰਗਾ।
दाल फ्राई, दाल तड़का, दूध सेव, मसाला सेव, बेसन खट्टा, दही रायता, पालक पनीर, शाही पनीर, मटर पनीर, मिक्स वेज।
ਜੇ ਤੁਸੀਂ ਰਾਤ ਰੁਕਣਾ। ਖਾ ਕੇ ਧੜੀ ਰਾਸ਼ਨ ਲੀਟਰ ਹੈ, ਹੈਂ?
ਕਿਆ ਕਹਿਣਾ ਚਾਹੂੰਗਾ, ਇੰਨੇ ਦਿਨ ਹੋ ਗਏ ਬਲੌਗ ਨਹੀਂ ਪਾ ਰਹੇ ਤੇ?
ਪਿੰਡ ਗਏ ਹੋਏ ਤੇ।
ਹਾਂ।
ਨਜ਼ਾਰੇ ਲੈਣ।
ਨਜ਼ਾਰੇ ਲੈ ਕੇ ਆਏ ਆ, ਹੁਣ ਗਰਮੀ 'ਚ ਨਜ਼ਾਰੇ ਲਵਾਂਗੇ ਹੁਣ।
ਹਾਂ।
ਗਰਮੀ ਮਿੱਤਰੋ ਬਹੁਤ
ਨਾ, ਨਾ। ਠੰਡਾ ਆਪਾਂ ਨੇ ਉਹ ਕਰਨਾ ਯਾਰ, ਜੂਸਰ ਇੱਕ ਨਾ।
ਉਹ ਯਾਰ, ਉਹ ਪਤਾ ਕਰੇ, ਉਹ ਸਾਲਾ ਜਿਹੜਾ ਉਹ ਰੇਹੜੀਆਂ ਪਰ ਨਹੀਂ ਉਹ ਲੱਗੇ ਹੁੰਦਾ ਹੈ, ਹੱਥ ਨਾਲ ਐ ਘੁੰਮਦਾ ਉਹ।
ਨਾ, ਮਿਲਦਾ ਤਾਂ ਹੈਗਾ ਇੱਕ ਪਲਾਸਟਿਕ ਦਾ।
ਹਾਂ।
ਉਹ ਜਿਹਨੂੰ ਮਤੀਰਾ ਨਿਕਲੂਗਾ ਯਾਰ, ਪਤਾ ਨਹੀਂ। ਮਤੀਰੇ ਦਾ ਜੂਸ ਚੱਲਿਆ ਕਰੂਗਾ ਹੁਣ ਰੋਜ਼।
ਚੱਲਣ ਦੇ ਮਤੀਰਾ ਯਾਰ ਉਹ ਨਾ।
ਅੰਕਲ ਕਹਿੰਦਾ ਆ ਜਾਓ ਖਾਲੀ ਕਰਕੇ।
ਅੰਕਲ ਨੂੰ ਕਰਦੇ ਫੋਨ, ਕਹਿੰਦੇ ਬਸ ਹੋ ਗਈ, ਕਹਿੰਦੇ ਸਾਡੀਆਂ ਤਾਂ ਖਾਲੀ, ਬਸ ਉਡੀਕ ਰਹੇ ਆ ਕਹਿੰਦੇ ਸਾਨੂੰ ਉਹ।
ਮਤੀਰਾ ਲੋਡ ਹੋ।
ਤੇ ਕਰਾਂਗੇ ਮਤੀਰਾ ਲੋਡ। ਮਤੀਰਾ ਇਨ ਦਾ ਸੈਂਸ
ਤਰਬੂਜਾ।
ਤਰਬੂਜ, ਤਰਬੂਜ ਨੂੰ ਮਤੀਰਾ ਵੀ ਕਹਿ ਦਿੰਦੇ ਆ ਕਈ, ਅਸੀਂ ਦਵਾਣਾ ਕਹਿੰਦੇ ਆ। ਖਰਬੂਜੇ ਨੂੰ।
ਖਰਬੂਜਾ ਤਾਂ ਖਰਬੂਜਾ ਹੀ ਹੈ।
ਨਾ, ਖਰਬੂਜੇ ਨੂੰ ਹੋਰ ਕੁਝ ਵੀ ਕਹਿੰਦੇ ਆ। ਉਹ ਨਹੀਂ, ਖਰਬੂਜੇ ਨੂੰ ਮਤੀਰਾ ਕਹਿੰਦੇ ਆ ਯਾਰ ਮੇਰੇ ਖਿਆਲ।
ਨਾ ਨਾ, ਮਤੀਰਾ ਤਾਂ ਇਹਨੂੰ ਹੀ ਕਹਿੰਦੇ। ਮਤੀਰਾ ਇਹਨੂੰ ਕਹਿੰਦੇ।
ਖਰਬੂਜੇ ਨੂੰ ਹੋਰ ਕੁਝ ਵੀ ਕਹਿੰਦੇ ਆ ਯਾਰ।
ਖਰਬੂਜੇ ਨੂੰ ਤਾਂ ਕੁਝ ਨਹੀਂ ਕਹਿੰਦੇ ਯਾਰ।
ਖਰਬੂਜੇ ਨੂੰ ਕਹਿੰਦੇ ਆ। ਉਹ ਮਿੰਟੂ, ਖਰਬੂਜੇ ਨੂੰ ਕਿਆ ਕਹਿੰਦੇ ਆ ਹੋਰ? ਜਿਵੇਂ ਤਰਬੂਜ ਨੂੰ ਦਵਾਣਾ ਕਹਿ ਦਿੰਦੇ ਆ।
ਉਹਨੂੰ ਉਹ ਵੀ ਕਹਿੰਦੇ
ਕੱਕੜੀ ਨਹੀਂ।
ਖੱਕੜੀ, ਖੱਕੜੀ।
ਯਾਰ, ਹੋਰ ਕੁਝ ਕਹਿੰਦੇ ਆ ਬਾਈ, ਤੁਸੀਂ ਦੱਸ ਦਿਓ ਕਮੈਂਟ ਕਰਕੇ, ਸਾਨੂੰ ਆ ਨਹੀਂ ਰਿਹਾ ਦਿਮਾਗ 'ਚ ਵੀ ਕਿਆ ਕਹਿੰਦੇ ਆ ਉਹਨੂੰ। ਤੇ ਹੁਣ ਮਾੜੀ ਜਿਹੀ ਕਿਰਪਾ ਰੱਖਿਓ, ਵਲੌਗ ਸਿੱਧੇ ਪਾਇਆ ਕਰਾਂਗੇ।
ਪਾਇਆ ਕਰਾਂਗੇ।
ਪਰ ਲੋਕਾਂ ਦੀ ਕੁੱਤੇ ਖਾਣੀ ਜ਼ਿਆਦਾ ਕਰਿਆ ਕਰਾਂਗੇ ਵਿੱਚ।
ਉਹ ਤਾਂ ਕਰਨਾ।
ਠੀਕ ਹੈ ਨਾ? ਜਿਹੜਾ ਇੱਕ ਫੋਰਨਰ ਆ ਜਿਹੜੀ
ਇੱਕ ਫੋਰਨਰ। ਫੋਰਨਰ ਬਣਾਉਣਾ ਉਹਨੂੰ।
ਉਹਨੂੰ ਕਰਦੇ ਆ ਮਾਈ ਗੋਡ ਨੂੰ ਲੋਟ। ਤੇ ਦੂਜੀ ਗੱਲ ਇਹ ਬਈ ਜੇ ਘਰੇ ਬੈਠ ਕੇ ਨਾ ਦੇਖਿਓ।
ਉਹਨੇ ਪਾ ਲਿਆ ਹਰ ਇੱਕ ਬੰਦੇ ਨੂੰ।
ਹਰੇਕ ਬੰਦੇ ਨੂੰ ਮੂੰਹ ਪਾ ਲਿਆ ਉਹਨੇ। ਦੂਜੀ ਗੱਲ ਇਹ ਵੀ ਆਪਣਾ ਬਲੌਗ ਦੇਖਿਓ ਕੱਲੇ 'ਚ, ਮੈਨੂੰ ਕਮੈਂਟ ਨਾ ਕਰਿਓ ਭਾਈ ਵੀ ਤੂੰ ਗਾਲਾਂ ਕੱਢਦਾ, ਇਹ ਕਿਆ, ਹਨਾ? ਕਿਉਂਕਿ ਬਹੁਤ ਉਹ ਕਰ ਲਿਆ ਵੀ ਹਨਾ, ਸਿੱਧਰੇ ਪੱਧਰੇ ਬਣ ਕੇ ਦੇਖ ਲਿਆ, ਕੋਈ ਫਾਇਦਾ ਨਹੀਂ। ਜਦ ਤੱਕ ਤੁਸੀਂ ਟੇਢੀ ਨਹੀਂ ਨਾ ਕਰਦੇ, ਘੀ ਨਹੀਂ ਨਿਕਲਦਾ। ਸਿੱਧੀ ਉਂਗਲੀ ਨਾਲ, ਉਂਗਲੀ ਤੁਹਾਨੂੰ ਟੇਢੀ ਕਰਨੀ ਪੈਣੀ।
ਕੁੜੀਆਂ ਨੂੰ ਵੀ ਗਾਲਾਂ ਕੱਢੀ।
ਉਹ ਕੁੜੀਆਂ ਨੂੰ ਵੀ ਗਾਲਾਂ ਕੱਢੀ ਜਾਂਦੀ ਹੈ ਬਾਈ ਉਹ। ਹੁਣ ਤੁਸੀਂ ਦੱਸੋ ਕਿਆ ਉਹ ਕਰੀਏ? ਹੈ ਉਹਦਾ ਇਲਾਜ ਕੁਛ ਹੋ ਸਕਦਾ ਉਹਤੋਂ ਬਿਨਾਂ? ਤੇ ਬੇਇੱਜ਼ਤੀ ਉਹ ਕਰਾਂਗੇ ਆਪਾਂ ਤਾਂ। ਹੋਰ ਹੁਣ ਹੱਥ ਤਾਂ ਚੱਕਣੇ ਤੇ ਰਹੇ, ਠੀਕ ਆ ਨਾ? ਇੰਨਾ ਕੁ ਖਿਆਲ ਜ਼ਰੂਰ ਰੱਖਾਂਗੇ ਵੀ ਚੱਲ ਉਹਨੂੰ ਗਾਲ ਨਹੀਂ ਕੱਢਾਂਗੇ ਅਸੀਂ, ਠੀਕ ਆ ਨਾ? ਪਰ ਜੇ ਕਿ ਕੋਈ ਮੁੰਡਾ ਸਾਨੂੰ ਐਂ ਦੇਖ ਗਿਆ ਕਰਦਾ, ਗਾਲਾਂ ਗੂਲਾਂ ਕੱਢਦਾ ਜਾਂ ਕੋਈ ਤਿੰਨ ਪੰਜ ਕਰਦਾ, ਉਹਨੂੰ ਜ਼ਰੂਰ ਕੱਢਾਂਗੇ, ਠੀਕ ਆ? ਉਹਨੂੰ ਤੁਸੀਂ ਵੀ ਕੱਢਿਓ।
ਸਤਿ ਸ੍ਰੀ ਅਕਾਲ ਜੀ। ਅੱਜ ਆ ਜੀ ਦੂਜਾ ਦਿਨ ਤੇ ਉੱਠ ਖੜ੍ਹੇ ਸੀਗੇ ਆਪਾਂ। ਉੱਠੇ ਵੇ ਤਾਂ 7 ਵਜੇ ਦੇ ਆ, ਪਰ ਚਾਹ ਚੱਲਦੇ ਚੱਲਦੇ ਹੀ ਪੀ ਹੋ ਰਹੀ ਆ ਹੁਣ, ਕਿਉਂਕਿ ਸਾਡੀਆਂ ਚਾਹਾਂ ਹੀ ਨਹੀਂ ਪੂਰੀਆਂ ਹੁੰਦੀਆਂ। ਤੇ 20 ਕੁ ਕਿਲੋਮੀਟਰ ਪਹਿਲਾਂ ਖੜ੍ਹ ਗਏ ਸੀਗੇ ਹੋਟਲ ਤੇ, ਕਿਉਂਕਿ ਕੱਲ੍ਹ ਐਤਵਾਰ ਸੀਗਾ, ਖਾਲੀ ਨਹੀਂ ਹੋਣੀ ਸੀਗੀ। ਤੇ ਅੱਜ ਹੈ ਸੋਮਵਾਰ ਤੇ ਤਰੀਕ ਹੋ ਗਈ ਅੱਜ 24। ਤੇ ਅੱਜ ਹੈ ਸਾਡੇ ਗੁਰਸ਼ਾਨ ਪੁੱਤ ਦਾ ਜਨਮ ਦਿਨ, ਹੈਪੀ ਬਰਥਡੇ ਗੁਰਸ਼ਾਨ। ਤੇ ਰੱਬ ਕਰੇ ਜੋ ਤੈਨੂੰ ਚਾਹਵੇ ਉਹ ਮਿਲੇ ਤੇ ਲੰਮੀ ਉਮਰ ਕਰੇ ਰੱਬ ਤੇਰੀ। ਤੂੰ ਵੀ ਕਹਿ ਦੇ ਭਾਈ ਹੈਪੀ ਬਰਥਡੇ ਗੁਰਸ਼ਾਨ ਨੂੰ।
ਮੈਂ ਤੇ ਕਿਹਾ ਸੀ ਪਹਿਲੇ, ਹੁਣ ਫਿਰ ਦੁਬਾਰਾ ਗੁਰਸ਼ਾਨ ਦੋ ਵਾਰੀ ਕਹਿ ਤਾ ਮੈਂ ਤੈਨੂੰ ਹੈਪੀ, ਹੈਪੀ, ਹੈਪੀ ਬਰਥਡੇ।
ਤੇ ਹੁਣ ਚੱਲਦੇ ਆ, ਲੋਕੇਸ਼ਨ ਆਪਣੇ ਕੋਲ ਆ ਗਈ, ਠੀਕ ਆ। ਤੇ ਬਾਕੀ ਇਹ ਗੱਲ ਐ ਹੈਗਾ, ਹੁਣ ਉੱਥੇ ਕੰਡੇ ਤੇ ਐਂ ਕਹਿੰਦਾ ਤਾ, ਉਹ ਕਹਿੰਦਾ ਭੀੜ ਬਹੁਤ ਹੋ ਜਾਂਦੀ ਐ, ਕਹਿੰਦਾ ਆ ਜਾਓ, ਕਹਿੰਦਾ ਫਟਾਫਟ। ਹੁਣ 40 ਗਾਂਵ ਰਹਿ ਗਿਆ।
ਉਹ ਵੀ ਸੋਚ ਸੋਚ ਕੇ ਦੱਸਦੇ ਪਏ ਨੇ ਇੱਕ ਇੱਕ ਗੱਲ, ਵੀ ਇੰਨੀ ਗੱਲ ਤੇ ਕੱਲ੍ਹ ਹੀ ਕਹਿ ਦੇ। ਤੇ ਬੰਦਾ ਆਪਣੇ 4-5 ਵਜੇ ਉੱਠ ਕੇ ਨਾ ਲਾਈਨ ਚ ਲਾ ਲੇ ਜਾ ਕੇ।
ਆਹ।
ਫੋਨ ਦੱਸਦਾ ਪਿਆ 8 ਵਜੇ, ਆਪ 7 ਵਜੇ ਫੋਨ ਕਰਕੇ ਵੀ ਉੱਥੇ ਲਾਈਨ ਲੱਗਣੀ ਹੈ।
ਆਹੋ। ਲਓ ਮਿੱਤਰੋ, ਕੰਡੇ ਤੇ ਪਹੁੰਚ ਗਏ ਆਪਾਂ। ਭਾਰਤ ਕੰਪਿਊਟਰਾਈਜ਼ਡ ਕੰਡਾ। ਇਹ ਅਮਨ ਅਮਨ ਕੰਡਾ ਕਰੀ ਜਾਂਦੇ ਤੇ। ਲੈ, ਇਹ ਜਿੱਦਾਂ ਖੜਾ ਤਾ, ਇਹਨੂੰ ਹੁਣ ਕੰਡੇ ਦੀ ਯਾਦ ਆ ਗਈ ਵੀ ਕੰਡਾ ਵੀ ਕਰਾਉਣਾ। ਬਾਊ ਦੰਦ ਕੱਢਤਾ ਹੈ। हाँ जी बाबू जी।
क्या चैनल नाम क्या है?
ये लिखा हुआ आगे।
आप हमारी गाड़ी का कांटा कराने आए कि इसका? सारियों का? F, हाँ, 8007।
8007, देखो, HR 37।
हाँ।
8007।
हाँ, 43 070।
100 रुपये।
ਲਓ ਵੀ ਮਿੱਤਰੋ, ਗੁਰਿੰਦਰ ਬਾਈ ਵਾਲੀ ਗੱਡੀ ਤਾਂ ਹੋ ਗਈ ਖਾਲੀ ਤੇ ਆਪਣੇ ਵਾਲੀ ਹਲੇ ਕਹਿੰਦੇ ਸ਼ਾਮ ਨੂੰ।
ਮੇਰੇ ਨਾਲ ਜ਼ਿਆਦਾ ਪਿਆਰ ਤਾਂ।
ਹਾਂ।
ਮੇਰੇ ਨਾਲ ਪਿਆਰ ਤਾਂ ਜ਼ਿਆਦਾ।
ਮੈਨੂੰ ਪਤਾ ਕਿਆ ਲੱਗ ਰਿਹਾ? ਗਾਲਾਂ ਇਹਨਾਂ ਨੂੰ ਤੈਂ ਕੱਢੀਆਂ।
ਨਹੀਂ, ਨਹੀਂ।
ਗੱਡੀ ਇਹ ਸੋਚਦੇ ਵੀ।
ਮੈਂ ਨੰਬਰ ਦੱਸਿਆ ਯਾਰ।
ਅੱਛਾ।
ਇਹਨਾਂ ਨੂੰ ਨੰਬਰ ਪਤਾ।
ਅੱਛਾ।
ਮੈਂ ਕਿਹਾ ਤੂੰ ਦੂਈ ਗੱਡੀ ਨੂੰ ਫੋਨ ਕਰ ਲਾ ਉਹਨੂੰ, 8007। ਕਹਿੰਦਾ ਮੈਨੂੰ ਤਾਂ ਤੂੰ ਚਾਹੀਦੀ।
ਉਹ ਤੇਰਾ ਮਾਲ ਚਾਹੀਦਾ ਹੋਣਾ ਇਹਨਾਂ ਨੂੰ। ਤੇਰੇ ਕੋਲ ਇੱਕ ਮਾਲ ਤਾਂ, ਮੇਰੇ ਕੋਲ ਤੇਰੇ ਵਾਲਾ ਇੱਕ ਬੰਡਲ ਆ, ਬਾਕੀ ਦੋਏ ਆ।
ਮੈਂ ਕਿਹਾ ਤੂੰ ਮੈਨੂੰ ਕਰੀ ਜਾਂਦਾ, ਉਹ ਵੀ ਤਾਂ ਨਾਲੇ ਐ।
ਹਾਂ।
ਵੀ ਇਕੱਠੇ ਹੀ ਆ ਰਹੇ ਆ ਅਸੀਂ, ਉਹਨੂੰ ਕਰ ਲੈ ਫੋਨ।
ਹਾਂ।
ਕਹਿੰਦਾ ਨਹੀਂ।
ਇਹ ਕਹਿੰਦਾ ਤੈਨੂੰ ਤਾਂ ਤੂੰ ਚਾਹੀਦਾ ਹੈ।
ਹਾਂ।
ਉਹ ਜਾ ਰਿਹਾ ਸਾਹਮਣੇ ਬਾਬੂ ਤੋਂ ਪਹੁੰਚ ਲੈ ਕੇ ਆਨੇ ਆ।
ਉਹ ਬਾਈ ਵੀ ਕਹਿੰਦੇ।
ਉਹਨੂੰ ਪੁੱਛਦੇ ਆ ਵੀ ਭਾਈ ਸਾਡਾ ਈ-ਵੇ ਬਿੱਲ ਖਤਮ।
ਮੈਂ ਉਹਨੂੰ ਬਾਈ ਨੂੰ ਵੀ ਕਿਹਾ ਤਾ।
ਹਾਂ।
ਮੈਂ ਕਿਹਾ ਯਾਰ ਟੇਢਾ ਬੋਲਦਾ।
ਹਾਂ।
ਕਹਿੰਦਾ ਹਾਂ।
ਹਾਂ, ਇਹਨਾਂ ਨੂੰ ਆ ਵੀ ਭਈਏ ਠਈਏ ਆ, ਐ ਨਹੀਂ ਪਤਾ ਵੀ ਅੱਗੇ ਭਾਪੇ ਆ ਤੁਹਾਡੇ। ਲਓ ਵੀ ਮਿੱਤਰੋ, ਟਾਈਮ ਹੋ ਗਿਆ 4 ਵੱਜ ਕੇ 33 ਮਿੰਟ ਤੇ ਕੰਡਾ ਗਿਆ ਆਪਣਾ ਹੋ ਤੇ ਦੇਖਦੇ ਆ ਹੁਣ ਕਿਆ ਹਿਸਾਬ ਕਿਤਾਬ ਆ। ਇੱਕ ਗੱਡੀ ਖੜੀ ਆ ਮੂਹਰੇ, ਇੰਨੇ ਆਪਾਂ ਬੱਤੇ ਬੁੱਤੇ ਖੋਲਦੇ ਆ। ਆਹੋ, ਉੱਥੇ ਹੀ ਲੱਗੇਗੀ। ਗੁਰਿੰਦਰ ਬਾਈ ਵਾਲੀ ਵੀ ਉਰੀ ਹੋਈ ਤੀ ਖਾਲੀ। ਇਹ ਮਾਲ ਸੀਗਾ ਆਪਣੀ ਗੱਡੀ 'ਚ, ਦੇਖੋ ਕਿੱਡੀਆਂ ਮੋਟੀਆਂ ਮੋਟੀਆਂ ਉਹ ਆ ਰਾਡਾਂ। ਸਟਿੱਕਰ ਜੇ ਲੱਗ ਕੇ ਤਾਂ ਐਂ ਲੱਗਦਾ ਵੀ ਜਿਹੜਾ ਪੈਪ ਹੈ। ਉਹਨਾਂ ਦਾ ਬੂਮ ਜਦ ਲੋਡ ਕਰਦੇ ਤੇ ਗੱਡੀ, ਸਾਲਾ ਅੱਗੇ ਜਾਂਦਾ ਹੀ ਨਹੀਂ ਤਾਂ ਹੁਣ ਇਹ ਅੱਗੇ ਦੇਖੋ ਕਿੰਨੀ ਗੱਡੀ ਖਾਲੀ ਪਈ ਆ, ਹੈਂ। ਔਰ ਪਿੱਛੇ ਦੇਖ ਲਓ, ਇਹ ਬੱਤੇ ਆਪਣੇ ਟੁੱਟ ਗਏ ਸੀਗੇ ਦੋ, ਇੱਕ ਉਹਨੇ ਲੋਹੇ ਦੇ ਹੀ ਬਣਵਾਤੇ ਆਹ।
ਕਿਉਂਕਿ ਇਹਨਾਂ ਨੇ ਉੱਪਰ ਰੱਖੇ ਕੱਟੇ ਪਿਆਜ਼ਾਂ ਵਾਲੇ, ਉਹ ਮਾਲ ਥੱਲੇ ਪੈ ਗਿਆ, ਉਹ ਕੱਟੇ ਵਜਨ ਰਹਿ ਗਿਆ ਉੱਪਰ, ਉਹ ਸਾਲੇ ਥੱਲੇ ਹੀ ਉਹ ਹੋ ਗਏ। ਇਹਦਾ ਕਹਿ ਬੈਲਟ ਪਾ ਦੇਵੇ ਹਨਾ, ਬੈਲਟ।
ਉਹ ਤਾਂ ਲੋਹੇ ਦੇ ਨੇ।
ਲੋਹੇ ਦੇ ਵੀ ਮੁੱਸ ਜਾਂਦੇ ਆ ਸਾਲੇ, ਬੈਂਡ ਹੋ ਜਾਂਦੇ ਆ। ਦੱਸ ਐ ਗੱਡੀ ਵਾਲਿਆਂ ਦੇ 10-10 ਰੁਪਏ ਲੈ ਕੇ ਤਾਂ ਪਾਣੀ ਲੈ ਕੇ ਆਨੇ ਤੇਰੇ ਯਾਰ। ਹੈਂ?
ਤੇ ਹੋਰ ਕੀ।
ਲਓ ਵੀ ਮਿੱਤਰੋ, ਇਹ ਗੱਡੀ ਖਾਲੀ ਹੋ ਰਹੀ ਹੈ।
ਬਾਲਟੀ।
ਓਏ ਮਿੱਤਰੋ, ਟਾਈਮ ਹੋ ਗਿਆ 6:30 ਨਾ, 6 ਵੱਜ ਕੇ 1 ਮਿੰਟ। ਆ ਸੱਚੇ ਪਾਤਸ਼ਾਹ, ਗੱਡੀ ਹੋ ਰਹੀ ਹੈ ਆਪਣੀ ਖਾਲੀ ਤੇ ਆਪਾਂ ਲੈਂਦੇ ਹਾਂ ਰੱਬ ਦਾ ਨਾਮ ਤੇ ਲਾਉਂਦੇ ਹਾਂ ਅਗਰਬੱਤੀ। ਵਾਹਿਗੁਰੂ। ਓਏ ਮਿੱਤਰੋ, ਟਾਈਮ ਹੋ ਗਿਆ 7 ਵਜਣੇ ਵਾਲੇ ਆ, 6 ਵੱਜ ਕੇ 59 ਮਿੰਟ। ਤੇ ਹੁਣ ਕੰਡਾ ਕਰਵਾਉਂਦੇ ਆ ਜਾ ਕੇ। ਉਹ ਬਾਊ ਆਊਗਾ, ਹਲੇ ਕਹਿੰਦਾ ਕੰਡਾ ਨਾ ਕਰਾਇਓ, ਕਹਿੰਦਾ ਸਾਈਡ ਮੇ ਖੜੀ ਕਰ ਲੈਣਾ। ਠੀਕ ਆ, ਠੀਕ ਆ, ਤੇ ਪਾਰਕਿੰਗ ਹੈਗੀ, ਉੱਥੇ ਲਾ ਦਾਂਗੇ। ਤੇ ਫੇਰ ਦੇਖਦੇ ਹਾਂ ਹੁਣ ਉਰੇ ਵਜਨ ਕਿੰਨਾ ਉਤਰਦਾ। ਗੁਰਿੰਦਰ ਬਾਈ ਦਾ ਤਾਂ ਠੀਕ ਹੈ ਉਤਰਿਆ, 20 ਕੁ ਕਿੱਲੋ ਘਟਿਆ ਮੇਰੇ ਖਿਆਲ। ਲਓ ਵੀ ਮਿੱਤਰੋ, ਟਾਈਮ ਹੋ ਗਿਆ 8 ਵੱਜ ਕੇ 10 ਮਿੰਟ ਤੇ ਗੱਡੀਆਂ ਆਪਾਂ ਕੰਡਾ ਕੁੰਡਾ ਕਰਾ ਕੇ ਆ ਗਏ ਤੇ ਆਪਣਾ ਵਧਿਆ 60 ਕਿੱਲੋ ਵਜਨ। ਤੇ ਹੁਣ ਅੱਗੇ ਸਾਲਾ ਰੋਂਗ ਸਾਈਡ ਆ ਰਿਹਾ ਕੋਈ, ਆਹ ਦੇਖ। ਤੇ ਹੁਣ ਜਾਣਾ ਆਪਾਂ ਨੇ ਜਲਗਾਉਂ, ਜਾਮ ਲੱਗਿਆ ਵਾ ਸੱਚ ਅੱਗੇ। ਆਹ ਦੇਖ, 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 ਸਾਲੇ ਕਿੱਥੇ ਵੜਦੇ ਫਿਰਦੇ ਆ। ਹਾਂਜੀ ਮਿੱਤਰੋ, ਟਾਈਮ ਹੋ ਗਿਆ 9 ਵੱਜ ਕੇ 52 ਮਿੰਟ ਤੇ ਇਸ ਟਾਈਮ ਹੈਗੇ ਆਪਾਂ ਜਲਗਾਉਂ ਵਾਲੇ ਰੋਡ ਤੇ, ਜਿਹੜਾ ਔਰੰਗਾਬਾਦ ਤੋਂ ਜਲਗਾਉਂ ਨੂੰ ਗਿਆ, ਠੀਕ ਆ। ਤੇ ਇਹ ਬਾਈ ਮਹਾਰਾਸ਼ਟਰ 'ਚ ਪੈਂਦਾ। ਬੰਦੇ ਕਮੈਂਟ ਕਰਕੇ ਕਹਿੰਦੇ, ਗੁਰਿੰਦਰ ਬਾਈ ਕਹਿੰਦੇ ਬਈ ਦੱਸ ਦਿਆ ਕਰ ਪੂਰਾ ਵੀ ਕਿੱਥੇ ਹੋਣਾ। ਮੈਂ ਤਾਂ ਹਟ ਗਿਆ ਤਾਂ ਵਿੱਚ ਨੂੰ ਦੱਸਣੋਂ। ਮੈਂ ਦੱਸਦਾ ਹੁੰਦਾ ਤਾਂ ਨਾ ਵੀ ਮੰਨ ਲਾ ਵੀ ਆ ਉਰੇ ਹੀ ਐ ਇਸ ਟਾਈਮ ਵੀ ਆ।
ਹਾਂ, ਦੇਖੋ ਕਿਹਦੀ ਗੱਲ ਬਣਦੀ ਵੀ ਆ ਇੱਥੇ ਆ ਇਸ ਟਾਈਮ। ਬੰਦੇ ਵਿੱਚ ਨੂੰ ਕਮੈਂਟ ਲੱਗ ਗਏ ਤੇ ਕਰਨ, ਬਾਈ ਸਾਨੂੰ ਪਤਾ ਅਸੀਂ ਗਏ ਆ। ਮੈਂ ਫਿਰ ਤਾਂ ਵਿੱਚ ਨੂੰ ਦੱਸਣੇ ਤੇ ਹਟ ਗਿਆ ਤਾ ਵੀ ਆ ਇੱਕਣਾ ਹੀ ਦੱਸ ਦਿੰਦਾ ਤਾ ਵੀ ਹਾਂ ਇਹ ਰੋਡ ਤੇ ਆ, ਤਾਂ ਬਾਈ ਦੱਸਣ ਤੋਂ ਹਟ ਗਿਆ ਸੀਗਾ ਮੈਂ। ਤੇ ਹੁਣ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਮਹਾਰਾਸ਼ਟਰ 'ਚ ਪੈਂਦਾ, ਠੀਕ ਆ। ਚਲ ਪੂਰੀ ਇਨਫੋਰਮੇਸ਼ਨ ਦਿਆ ਕਰਾਂਗੇ। ਤੇ ਹੁਣ ਇਹ ਵਲੌਗ ਆਪਣਾ ਥੋੜ੍ਹਾ ਜਿਹਾ ਅੱਜ ਲੰਬਾ ਹੋ ਜਾਣਾ ਤੇ ਇਹਨੂੰ ਕਰਦੇ ਆਂ ਐਂਡ। ਤੇ ਅਗਲੇ ਵਲੌਗ 'ਚ ਪੂਰੀ ਜਾਣਕਾਰੀ ਸਹਿਤ ਮਿਲੂਗੀ ਤੁਹਾਨੂੰ ਵੀ
ਕਿੱਥੇ ਜਾ ਰਹੇ ਆ, ਕਿੱਥੇ ਨਹੀਂ। ਹੁਣ ਅਗਲੇ ਵਲੌਗ 'ਚ ਸਵੇਰੇ ਮਹਾਰਾਜ ਸੁੱਖ ਰੱਖੇ, ਆਪਾਂ ਨੇ ਜਲਗਾਓਂ ਪਹੁੰਚ ਜਾਣਾ। ਇੱਥੋਂ ਹੈ 100-150 ਕਿਲੋਮੀਟਰ ਸਫ਼ਰ ਹੈਗਾ ਆਪਣਾ ਹਾਲੇ। ਤੇ ਚੱਲਦੇ ਆ, ਗੱਲਾਂ ਬਾਤਾਂ ਮਾਰਦੇ ਜਾਵਾਂਗੇ। ਹੁਣ ਇਹ ਕਰਦੇ ਆ ਆਪਾਂ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ। ਤੇ ਉਹ ਤੋਂ ਪਹਿਲਾਂ ਗੁਰਿੰਦਰ ਬਾਈ, ਹਾਰਨ ਮਾਰ ਕੇ ਦਿਖਾ ਦੇ ਫਿਰ ਗਾਣੇ ਜਿਹੇ ਵਾਲੇ ਵਧੀਆ ਵਧੀਆ ਵਿੱਚ ਵਿੱਚ। ਚੱਲਤੇ ਹੈਂ ਫਿਰ, ਬਾਕੀ ਅਗਲੇ ਵਲੌਗਾਂ 'ਚ ਮਾਰ ਕੇ ਦਿਖਾਇਆ ਕਰਾਂਗੇ ਹੁਣ ਹਾਰਨ ਵੀ।